Well, this is actually the moment we have been waiting for, sir. Before I ask you to say a few words, special I think we have a hostess who is going to bring the. मेरे now two. Oh, we're going for now. Okay, seven, six, five, four, three, two, one. Here we go. ਸਾਰੇ ਪੱਤਰਕਾਰਾਂ ਦਾ ਮੀਡੀਆ ਦਾ ਆਉਣ ਲਈ ਬਹੁਤ-ਬਹੁਤ ਧੰਨਵਾਦ ਕੱਲ ਅਸੀਂ ਆਪਣਾ ਇੱਕ ਜਿਹੜਾ ਕਮਰਸ਼ੀਅਲ ਪ੍ਰੋਜੈਕਟ ਹੈ ਬਲੇਸਿੰਗ ਲਕਜ਼ੂਰੀਆ ਵੈਸਟਰਨ ਲਿਵਿੰਗ ਕੰਪਨੀ ਦੇ ਅੰਡਰ ਉਸ ਪ੍ਰੋਜੈਕਟ ਦਾ ਕੱਲ ਅਸੀਂ ਸੌਫਟ ਲਾਂਚ ਕੀਤਾ ਵੈ ਉਸ ਪ੍ਰੋਜੈਕਟ ਦੀ ਏਵੀ ਲਾਂਚ ਕੀਤੀ ਹੈ ਉਸ ਪ੍ਰੋਜੈਕਟ ਦੀ ਵੈਬਸਾਈਟ ਲਾਂਚ ਕੀਤੀ ਹੈ ਕੱਲ ਸ਼ਾਮ ਨੂੰ ਅਸੀਂ ਕੱਲ ਦਾ ਇਵੈਂਟ ਜਿਹੜਾ ਸੀਗਾ ਉਸ ਲਾਂਚਿੰਗ ਵਾਸਤੇ ਰੱਖਿਆ ਗਿਆ ਸੀਗਾ ਤੇ ਉਹਨੇ ਰਿਕਰਡਿੰਗ ਹੀ ਸਾਰਿਆਂ ਨੂੰ ਜਾਣਕਾਰੀ ਦੇਣ ਲਈ ਰਿਕੁਐਸਟ ਕੀਤੀ ਸੀ ਸਰ ਕੀ ਇਹ ਕਿ ਪ੍ਰੋਜੈਕਟ ਵਿੱਚ ਕੀ ਸਰ ਪ੍ਰੋਜੈਕਟ ਦਾ ਹੈ ਬਲੇਸਿੰਗ ਲਕਜ਼ੂਰੀਆ ਪ੍ਰੋਜੈਕਟ ਕਮਰਸ਼ੀਅਲ ਪ੍ਰੋਜੈਕਟ ਹੈ ਅਪਰੋਕਸੀਮੇਟਲੀ 18 ਏਕੜ ਦਾ ਪ੍ਰੋਜੈਕਟ ਹੈ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ ਸਾਊਥ ਸਿਟੀ ਦੇ ਵਿੱਚ ਹੈ ਬਲੇਸਿੰਗ ਲਕਜ਼ੂਰੀਆ ਪ੍ਰੋਜੈਕਟ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਅਰਬਨ ਡਿਵੈਲਪਮੈਂਟ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ ਲੁਧਿਆਣੇ ਦਾ ਇਸ ਪ੍ਰੋਜੈਕਟ ਆਰਕੀਟੈਕਟ ਹਫੀਜ਼ ਕੰਟਰੈਕਟਰ ਦੁਆਰਾ ਡਿਜ਼ਾਈਨ ਕੀਤਾ ਗਿਆ ਹੈ ਕਹਿੰਦੀ ਮਾਸਟਰ ਲੇਆਉਟ ਜਿਹੜੀ ਪਲੈਨਿੰਗ ਹੈਗੀ ਹੈ ਉਹ ਆਰਕੀਟੈਕਟ ਹਫੀਜ਼ ਕੰਟਰੈਕਟਰ ਨੇ ਕੀਤੀ ਹੈ ਤੇ ਇਹਨਾਂ ਦੇ ਜਿਹੜੀ ਡਿਜ਼ਾਈਨਿੰਗ ਹੈ ਇਸ ਪ੍ਰੋਜੈਕਟ ਦੀ ਡੈਕੋਰ ਹੈ ਇਸ ਪ੍ਰੋਜੈਕਟ ਦੀ ਫਲੀਵਿਸ਼ਨ ਔਰ ਫਸਾਡ ਜੋ ਹੈ ਉਹ ਸਾਰਾ ਹੈਬਿਟੇਟ ਆਰਕੀਟੈਕਟ ਜ਼ਫਰ ਚੌਧਰੀ ਜੀ ਦੁਆਰਾ ਕੀਤਾ ਗਿਆ ਹੈ ਇਸ ਪ੍ਰੋਜੈਕਟ ਦੇ ਲੈਂਡਸਕੇਪ ਆਰਕੀਟੈਕਟ ਜਿਹੜੇ ਨੇ ਉਹ ਪੀਐਲ ਲੈਂਡਸਕੇਪ ਆਰਕੀਟੈਕਟ ਹੈ ਬੈਂਕੋਪੂ ਇਸ ਪ੍ਰੋਜੈਕਟ ਨੂੰ ਜਿਹੜਾ ਲਾਈਟਿੰਗ ਕੰਸਲਟੈਂਟ ਹੈ ਉਹ ਸਰਦੀਪ ਬਸੂਰ ਜੀ ਹੈ which is very big name in lighting consultant ਸਾਰੇ ਜਣੇ ਮਿਲ ਕੇ ਇਸ ਪ੍ਰੋਜੈਕਟ ਨੂੰ ਬਹੁਤ ਸੋਹਣਾ ਡਿਜ਼ਾਈਨ ਕਰ ਰਹੇ ਨੇ ਬੜਾ ਅੱਛਾ ਪ੍ਰੋਜੈਕਟ ਤਿਆਰ ਹੋ ਰਿਹਾ ਹੈ ਇਸ ਪ੍ਰੋਜੈਕਟ ਦੇ ਵਿੱਚ ਸ਼ੋਰੂਮਸ ਹੈ ਇਹਦੇ ਵਿੱਚ ਗਰਾਉਂਡ ਫਲੋਰ ਫਸਟ ਫਲੋਰ ਸੈਕਿੰਡ ਫਲੋਰ ਦੇ ਸ਼ੋਰੂਮਸ ਹੈ ਹਾਈ ਸਟਰੀਟ ਮਾਰਕੀਟ ਹੈ ਦੇਖ ਸਕਦੇ ਹੋ ਇਹ ਦੇਖਦੇ ਬਾਰੇ ਪਰ ਜੇ ਦੇਖਦੇ ਆ ਮੈਨਿਟੀਜ਼ ਔਰ ਫੀਚਰਸ ਜਿਹੜੇ ਆ ਉਹ ਲੋਡਿਡ ਹੈ ਔਰ ਦੇਖਦੂ ਜਿਹੜੀ ਇਨਸਪੀਰੇਸ਼ਨ ਹੈ ਉਹ ਯੂਰੋਪੀਅਨ ਕੰਟਰੀਸ ਤੋਂ ਹੈ ਇਟਲੀ ਤੋਂ ਮਿਲਾਨ ਤੋਂ ਵੈਨਿਸ ਤੋਂ ਪਾਰਿਸ ਤੋਂ ਕਾਫੀ ਕੰਟਰੀਸ ਟ੍ਰੈਵਲ ਕਰਕੇ ਇਸ ਪ੍ਰੋਜੈਕਟ ਦੀ ਪਲੈਨਿੰਗ ਕੀਤੀ ਗਈ ਹੈ ਆਈ ਪ੍ਰੋਮਿਸ ਯੂ ਥਿਸ ਇਜ਼ ਆ ਵਨ ਆਫ ਦਾ ਮੋਸਟ ਬਿਊਟੀਫੁਲ ਪ੍ਰੋਜੈਕਟ ਨਾਟ ਓਨਲੀ ਇਨ ਲੁਧਿਆਣਾ ਥਿਸ ਇਜ਼ ਆ ਵਨ ਆਫ ਦਾ ਮੋਸਟ ਬਿਊਟੀਫੁਲ ਪ੍ਰੋਜੈਕਟ ਆਫ ਇੰਡੀਆ here coming up with so many luxury ultra luxury international brands this ke di logo nu shopping karan layi ludhiana to bahar jana painda si ga designer wear land li ludhiana to bahar jana painda si ya fort stateal de vich ho shala jana painda hondi ga oh logo nu kithe jaan di lod ni hai oh sara kujh jehda ve itthe hi milna shuru ho gaya hai project di construction chal rahi hai koshish kar rahe ha growth ਗੁਰੂ ਜੀ ਮਹਾਰਾਜ ਕਿਰਪਾ ਰਕਣ ਇੱਕ ਸਾਲ ਦੇ ਅੰਦਰ ਅੰਦਰ ਕੰਸਟਰਕਸ਼ਨ ਕੰਪਲੀਟ ਕਰ ਦਾਂਗੇ ਕੰਸਟਰਕਕਸ਼ਨ ਕੰਪਲੀਟ ਕਰਕੇ ਬ੍ਰਾਂਡਸ ਨੂੰ ਹੈਂਡਓਵਰ ਕਰਾਂਗੇ ਔਰ ਉਮੀਦ ਹੈ ਨੈਕਸਟ ਇਅਰ ਦੀਵਾਲੀ ਤੇ ਇਹ ਪ੍ਰੋਜੈਕਟ ਜਿਹੜਾ ਰਨਿੰਗ ਕੰਡੀਸ਼ਨ ਚ ਹੋਏਗਾ ਜੁਰੇ ਦੀਦਾਂ ਲਈ ਸਾਨੂੰ ਸ਼ਾਪਿੰਗ ਕਰਨ ਲਈ ਐਂਟਰਟੇਨਮੈਂਟ ਲਈ ਬਾਕੀ ਦੇ ਸ਼ਹਿਰਾਂ ਚ ਜਾ ਕੇ ਕਰਨਾ ਪੈਂਦਾ ਸੀ ਕਿ ਇੰਜੋਏ ਆਪਾਂ ਨੂੰ ਪਰਚੇਜ਼ਿੰਗ ਕਰਨ ਉਸੇ ਜਾਣਾ ਪੈਂਦਾ ਸੀਗਾ ਉਹ ਸਾਡੀ ਕੋਸ਼ਿਸ਼ ਹੈ ਰਹੇਗੀ ਕਿ ਪੂਰਾ ਪੰਜਾਬ ਹਿਮਾਚਲ ਜੀਐਨਕੇ ਲੁਧਿਆਣੇ ਆ ਕੇ ਸ਼ੋਪਿੰਗ ਕਰਕੇ ਜਾਵੇ ਲੁਧਿਆਣੇ ਆ ਕੇ ਐਂਟਰਟੇਨਮੈਂਟ ਇੰਜੋਏ ਕਰਕੇ ਜਾਵੇ 18.60 ਏਕੜ ਚ ਬਣ ਰਿਹਾ ਪ੍ਰੋਜੈਕਟ ਹੈ ਇਹਦੇ ਵਿੱਚ ਬੜੀ ਅੱਛੀ ਲੀਕ ਲੈ ਕੇ ਆ ਰਹੇ ਹਾਂ ਬਹੁਤ ਪਿਆਰੇ ਐਲੀਵੇਸ਼ਨਸ ਨੇ ਮੋੜੇ-ਮੋੜੇ ਅੱਛੇ ਕੋਰੀਡੋਰਸ ਨੇ ਕਾਫੀ ਫੀਚਰਸ ਨੇ ਸਕਰੀਨਸ ਨੇ ਕਾਫੀ ਕੰਟਰੀਸ ਟੈਵਲ ਕੀਤੀ ਇਸ ਪ੍ਰੋਜੈਕਟ ਨੂੰ ਡਿਜ਼ਾਈਨ ਕਰਨ ਲਈ ਜੋ ਜੋ ਬੈਸਟ ਫੀਚਰਸ ਜਿਹੜੀ ਜਿਹੜੀ ਕੰਟਰੀ ਤੋਂ ਚੱਕ ਸਕਦੇ ਆਗੇ ਉਹ ਫੀਚਰਸ ਦੇ ਕੇ ਉਹਨਾਂ ਨੂੰ ਇਸ ਪ੍ਰੋਜੈਕਟ ਦੇ ਵਿੱਚ ਪਾਇਆ ਜ਼ਫਰ ਜੀ ਨੇ ਬਹੁਤ ਮਿਹਨਤ ਕੀਤੀ ਇਸ ਪ੍ਰੋਜੈਕਟ ਨੂੰ ਤਿਆਰ ਕਰਨ ਵਾਸਤੇ ਹੀ ਇਸ ਡੂਇੰਗ ਵੈਰੀ ਗੁੱਡ ਫਾਰ ਦਿਸ ਪ੍ਰੋਜੈਕਟ ਪੌਛੀ ਲੇਕ ਬਣਾ ਰਹੇ ਆ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਮੇਜਰ ਪ੍ਰੋਬਲਮ ਆਉਂਦੀ ਹੈ ਪਾਰਕਿੰਗ ਦੀ ਕਿਸੇ ਵੀ ਜਗ੍ਹਾ ਜਾਂਦੇ ਆ ਪਾਰਕਿੰਗ ਨਹੀਂ ਮਿਲ ਪਾਂਦੀ ਪਾਰਕਿੰਗਸ ਜਿਹੜੀਆਂ ਨੇ ਉਹ ਸ਼ਾਪਿੰਗ ਦੀ ਸੇਲਸ ਨੂੰ ਘਟਾਉਂਦੀਆਂ ਨੇ ਨਾਰਮਲੀ ਆਪਾਂ ਜਾਣਦੇ ਆ ਕਈ ਵਾਰੀ ਕਾਰ ਪਾਰਕਿੰਗ ਦੀ ਜਗ੍ਹਾ ਨਹੀਂ ਮਿਲਦੀ ਤੇ ਆਪਾਂ ਅੱਗੇ ਨਿਕਲ ਜਾਂਦੇ ਆ ਤੇ ਅਸੀਂ ਪਾਰਕਿੰਗ ਦਾ ਬਹੁਤ ਮੇਜਰ ਧਿਆਨ ਰੱਖਿਆ ਹੈ ਇਹਦੇ ਵਿੱਚ ਮੈਕਸਿਮਮ ਪਾਰਕਿੰਗ ਦੀਏ ਬੜੀ ਕਾਫੀ ਵੱਡੀ ਬੇਸਮੈਂਟ ਕਾਰ ਪਾਰਕਿੰਗ ਦੀ ਬਣਾ ਰਹੇ ਆ ਸਰਫੇਸ ਕਾਰ ਪਾਰਕਿੰਗ ਹੈਗੀ ਹੈ ਟੂ व्हीਲਰਸ ਪਾਰਕਿੰਗ ਅਲੱਗ ਬਣਾ ਰਹੇ ਆ ਕਾਫੀ ਫੀਚਰਸ ਹੈ ਡਰਾਈਵਰਸ ਲੌਂਜ ਹੈ ਉਸ ਤੋਂ ਬਾਅਦ ‟ਵੀਟਿੰਗ ਏਰੀਆਸ” ਬਹੁਤ ਅੱਛੇ ਬਣ ਰਹੇ ਨੇ ਦੇਾਸ ਤੋਂ ਮਨੀ ਥਿੰਗਸ ਇਹ ਪ੍ਰੋਜੈਕਟਿਕ ਕਮਰਸ਼ਲ ਪ੍ਰੋਜੈਕਟ ਹੀ ਨਹੀਂ ਹੈਗਾ ਇਹ ਦੁਕਾਨਾਂ ਨਹੀਂ ਹੈ ਗਿਆ ਇੱਕ ਆਪਣੇ ਆਪ ਦੇ ਵਿੱਚ ਕਨਸੈਪਟ ਹੈ ਤੁਸੀਂ ਜਦੋਂ ਇਸ ਪ੍ਰੋਜੈਕਟ ਦੇ ਵਿੱਚ ਆਓਗੇ 올 ਡੇ ਡੈਸਟੀਨੇਸ਼ਨ ਪ੍ਰੋਜੈਕਟ ਹੈ ਤੁਹਾਡਾ ਸਾਰਾ ਦਿਨ ਕਿੱਥੇ ਖਤਮ ਹੋ ਜਾਏਗਾ ਤੁਹਾਨੂੰ ਪਤਾ ਨਹੀਂ ਚੱਲੇਗਾ ਫਰੋਮ ਟੋਡਲਰਸ ਟੂ 올ਡ ਏਜ ਹਰੇਕ ਬੰਦੇ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਇਸ ਪ੍ਰੋਜੈਕਟ ਨੂੰ ਡਿਜ਼ਾਈਨ ਕੀਤਾ ਗਿਆ ਹੈ ਇਕੋ ਗ੍ਰੀਨ ਪ੍ਰੋਜੈਕਟ ਡਿਜ਼ਾਈਨ ਕੀਤਾ ਗਿਆ ਹੈ ਕਾਫੀ ਓਪਨ ਏਰੀਆ ਛੱਡਿਆ ਗਿਆ ਇਸ ਪ੍ਰੋਜੈਕਟ ਦੇ ਵਿੱਚ ਸ਼ੋਰੂਮ ਦੇ ਵਿੱਚ 20 ਫੁੱਟ ਦੀ ਸਰਵਿਸ ਰੋਡ ਛੱਡੀ ਗਈ ਹੋਈ ਹੈ। ਹ ਕੁਆਲਿਟੀ ਲਈ ਵਰਲਡ ਦੀ ਨੰਬਰ 1 ਕੰਪਨੀ ਹੈ ਕੋਲੀਅਰਸ ਜਿਹੜੀ ਕੰਸਟਰਕਸ਼ਨ ਕੰਪਨੀ ਦਾ ਕੰਮ ਚੈੱਕ ਕਰਦੀ ਹੈ। ਤੇ ਕੋਲੀਅਰਸ ਇੰਟਰਨੈਸ਼ਨਲ ਨੂੰ ਹਾਇਰ ਕੀਤਾ ਗਿਆ ਕੰਸਟਰਕਸ਼ਨ ਕੁਆਲਿਟੀ ਦੇਖਣ ਲਈ। ਕੋਲੀਅਰਸ ਇਸ ਪ੍ਰੋਜੈਕਟ ਦੀ ਕੁਆਲਿਟੀ ਮੇਨਟੇਨ ਕਰ ਰਹੀ ਹੈ। ਪੀਐਮਸੀ ਕੰਪਨੀ ਕੋਲੀਅਰਸ ਹੈ। ਸੋ ਵੀ ਆਰ ਟ੍ਰਾਈਂਗ ਆਵਰ ਬੈਸਟ ਟੂ ਗਿਵ ਯੂ ਦੀ ਬੈਸਟ ਅੱਜ ਲੁਧਿਆਣੇ ਨੂੰ ਬੜੇ ਅੱਛੀ ਪਹਿਚਾਨ ਹੈ ਲੁਧਿਆਣੇ ਦੀ ਹਿੰਦੁਸਤਾਨ ਲੋਕ ਲੁਧਿਆਣੇ ਨੂੰ ਹੌਜ਼ਰੀ ਸਾਈਕਲ ਦੇ ਕਾਰੋਬਾਰ ਕਰਕੇ ਜਾਣਦੇ ਨੇ ਮੇਰਾ ਪ੍ਰੋਮਿਸ ਹੈ ਨੈਕਸਟ ਟਾਈਮ ਜਿਵੇਂ ਸਾਈਕਲ ਦਾ ਕਾਰੋਬਾਰ ਹੈ ਲੁਧਿਆਣੇ ਚ ਆਟੋ ਪਾਰਟ ਦਾ ਕਾਰੋਬਾਰ ਹੈ ਹੌਜ਼ਰੀ ਦਾ ਕਾਰੋਬਾਰ ਹੈ ਹੋਰ ਵੀ ਕਈ ਕਾਰੋਬਾਰਾਂ ਦੇ ਬਾਰੇ ਜਿਹਨਾਂ ਲੁਧਿਆਣਾ ਜਾਣਿਆ ਜਾਂਦਾ ਹੈ ਇੱਕ ਅਗਲਾ ਜਿਹੜਾ ਕਦਮ ਜੁੜ ਜਾਏਗਾ ਉਹ ਬਲੇਸਿੰਗ ਲਗਜ਼ੂਰੀਆ ਜੁੜ ਜਾਏਗਾ ਲੁਧਿਆਣੇ ਨੂੰ ਬਲੇਸਿੰਗ ਲਕਜ਼ਰੀਆ ਕਰਕੇ ਵੀ ਜਾਣਿਆ ਜਾਏਗਾ ਸਾਡਾ ਟਾਰਗੇਟ ਉਹ ਵੈਡਿੰਗ ਕਸਟਮਰਸ ਨੇ ਜਿਨ੍ਹਾਂ ਨੂੰ ਸ਼ਾਪਿੰਗ ਕਰਨ ਲਈ ਦਿੱਲੀ ਗੁਰਗਾਓ ਬੰਬੇ ਜਾਣਾ ਪੈਂਦਾ ਵੈ ਡਿਜ਼ਾਈਨਰ ਵੇਅ ਟੂਥ ਲੈਂਡ ਦੀ ਉਥੇ ਜੀਵਨ ਲੈਂਡ ਦੀ ਉਥੇ ਜਾਣਾ ਪੈਂਦਾ ਵੈ ਸਾਡਾ ਟਾਰਗੇਟ ਉਹ ਕਸਟਮਰਸ ਨੇ ਸਾਡਾ ਬੀਸਿਕਲੀ ਫੋਕਸ ਉਹਨ ਕਸਟਮਰਸ ਦੇ ਉੱਤੇ ਹੈ ਕਿ ਤੁਹਾਡੇ ਘਰ 'ਚ ਵੈਡਿੰਗ ਹੈ ਤੇ ਤੁਹਾਨੂੰ ਇੱਕੋ ਹੀ ਪ੍ਰੋਜੈਕਟ ਦੇ ਵਿੱਚ ਡ्रेसेस ਕੱਪੜੇ ਫੁੱਟਵੇਅਰ ਜੁਐਲਰੀ ਸਾਰਾ ਕੁਝ ਇੱਥੇ ਮਿਲ ਜੇ ਪ੍ਰੀ ਵਿਡਿੰਗ ਪੋਸਟ ਵਿਡਿੰਗ ਕਪੜੇ ਸਾਰੇ ਇੱਥੇ ਮਿਲ ਜਣ ਵੀ ਆਰ ਕਮਿੰਗ ਅਪ ਵਿਦ ਸੋ ਮਨੀ ਲਕਜ਼ਰੀ ਐਂਡ ਲਕਜ਼ਰੀ ਬ੍ਰਾਂਡਸ ਕਾਫੀ ਬ੍ਰਾਂਡਸ ਅਗੇ ਨੇ ਜਿਹੜੇ ਹਲੇ ਇੰਡੀਆ ਦੇ ਵਿੱਚ ਕੁਝ ਕੁਝ ਬ੍ਰਾਂਡਸ ਦੇ ਨਾਮ ਜਿਵੇਂ ਕਿ ਪੀ ਐਫ ਕੈਂਗ ਅਮਰੀਕਾ ਦੀ ਕਾਫੀ ਵੱਡੀ ਚੇਨ ਹੈ 올ਿਵਰ ਬਰਾਊਨ ਆਸਟ੍ਰੇਲੀਆ ਦੀ ਬਹੁਤ ਵੱਡੀ ਚੇਨ ਹੈ ਮੈਰੀ ਬਰਾਊਨ ਚਿਕਨ ਕੈਨੇਡਾ ਦੀ ਕਾਫੀ ਵੱਡੀ ਚੇਨ ਹੈ ਬੁਕੈਟੀ ਸ਼ੂਜ਼ ਪੀਜੀਆਈ ਫਰਾਈਡੇ ਲੰਡਨ ਦੀ ਬਹੁਤ ਵੱਡੀ ਚੇਨ ਹੈ ਸੋ ਇਹ ਜਿਹੜੇ ਇੰਟਰਨੈਸ਼ਨਲ ਬ੍ਰਾਂਡਸ ਹੈ ਅਸੀਂ ਉਹ ਸਾਰੇ ਬ੍ਰਾਂਡਸ ਲੈ ਕੇ ਆ ਰਹੇ ਹਾਂ ਪਰ ਓਨਲੀ ਇੰਟਰਨੈਸ਼ਨਲ ਨਹੀਂ ਵੀ ਆਰ ਕਮਿੰਗ ਅਪ ਵਿਦ ਨੈਸ਼ਨਲ ਬ੍ਰਾਂਡਸ ਜੀ ਪ੍ਰੈਜ਼ੈਂਟਲੀ ਵੀ ਆਰ ਫੋਕਸਿੰਗ ਔਨ ਇੰਟਰਨੈਸ਼ਨਲ ਬ੍ਰਾਂਡਸ ਇਕੁਅਲੀ ਉਹਨਾਂ ਬ੍ਰਾਂਡਸ ਨੂੰ ਕਨਵਿੰਸ ਕਰ ਲਈਏ ਫਿਰ ਨੈਸ਼ਨਲ ਬ੍ਰਾਂਡਸ ਨੂੰ ਕਨਵਿੰਸ ਕਰਾਂਗੇ ਵੀ ਆਰ ਸਟਾਰਟਿੰਗ ਫਰਮ ਇੰਟਰਨੈਸ਼ਨਲ ਬ੍ਰਾਂਡਸ ਇਕੁਅਲੀ ਉਧਰੋਂ ਸ਼ੁਰੂ ਕਰਾਂਗੇ ਨੈਸ਼ਨਲ ਬ੍ਰਾਂਡਸ ਦੀ ਜ਼ਰੂਰਤ ਆਪਾਂ ਨੂੰ ਹਮੇਸ਼ਾ ਹੀ ਹੈ ਜੀ ਸਰਦੇਸ਼ੀ ਤੇ ਆਪਾਂ ਨੂੰ ਚਾਹੀਦਾ ਹੀ ਚਾਹੀਦਾ ਹੈ विद दिस प्रोजेक्ट एक बड़ा अच्छा रेवेन्यू सरकार ਨੂੰ ਵੀ ਜਨਰੇਟ ਹੋਏਗਾ ਜਿਹੜੀ ਸੇਲ ਸਾਡੀਆਂ ਸੂਬੇ ਦੀਆਂ ਸਟੇਟ ਦੀਆਂ ਪਾਲੀ ਸਟੇਟਾਂ ਜਾਰੀ ਸਗੀ ਉਹ ਸੇਲ ਜਿਹੜੀ ਹੈ ਜਦੋਂ ਪੰਜਾਬ ਕੀ ਹੋਣ ਲੱਗੇਗੀ ਤੇ ਸਟੇਟ ਗਵਰਨਮੈਂਟ ਨੂੰ ਵੀ ਉਹਦਾ ਕਾਫੀ ਬੈਨੀਫਿਟ ਮਿਲੇਗਾ ਸਰ ਕਿੰਨੇ ਵਾਈ ਕਿੰਨੇ ਦਾ ਕੋਈ ਸ਼ਾਪ ਹੈ ਯਾਰ ਕੋਈ ਜਿਹੜੀ ਸ਼ਾਪ ਸਾਈਜ਼ ਜਿਹੜੇ ਨੇ 110 ਗਜ ਤੋਂ ਸ਼ੁਰੂ ਹੋ ਕੇ 130 ਗਜ ਹੈ 150 ਗਜ ਹੈ 220 ਗਜ ਹੈ ਮਲਟੀ ਸਾਈਜ਼ਸ ਸ਼ਾਪਸ ਹੈ ਜਿੰਦੇ ਵਿੱਚ ਤੁਹਾਨੂੰ resturant clubs pubs bar fine dining restaurants cafeterias cafe shops bakeries flower shops then designer wear shops footwear sara kuch tarah mote milega so to the venture to milan kya ki only nahi assi sale karange sara inanu assi inade plot sale karange inadiyan shop sale karange inadiyan shop sale karke ਜਿਹੜਾ ਕੋਈ ਲਏਗਾ ਉਹਨੂੰ ਰੈਂਟਲ ਇਨਕਮ ਜਨਰੇਟ ਹੋਵੇਗਾ ਕੁਝ ਸ਼ਾਪਸ ਦੇ ਦੇ ਰਹੇ ਪੂਰੇ ਸ਼ੌਪਸ ਪਲਾਟਸ ਕੁਝ ਸ਼ਾਪਸ ਬਣਾ ਕੇ ਦੇ ਰਹੇ ਆ ਕੁਝ ਪਲਾਟਸ ਦੇ ਰਹੇ ਆ ਜਿਵੇਂ ਕਿ ਡਿਮਾਂਡ ਆਏਗੀ ਕਿ ਸਾਡੀ ਸ਼ਾਪਸ ਬਣਾ ਦਿਓ ਉਦੋਂ ਤਾਂ ਸ਼ਾਪਸ ਬਣਾਈ ਜਾਵਾਂਗੇ ਕੁਝ ਅਸੀਂ ਬਣਾ ਰਹੇ ਆ ਬਾਕੀ ਕਿਸੇ ਨੂੰ ਕੁਝ ਪਲਾਟ ਦੇ ਦੇ ਜਾਂ ਕਿਸੇ ਨੇ ਆਪਣੇ ਹਿਸਾਬ ਨਾਲ ਡਿਜ਼ਾਈਨ ਕਰਨਾ ਉਹ ਵੀ ਕਰ ਸਕਦਾ ਦਿਸ ਇਜ਼ ਓਨਲੀ ਕਮਰਸ਼ੀਅਲ ਦਿਸ ਇਜ਼ ਓਨਲੀ ਕਮਰਸ਼ੀਅਲ ਪ੍ਰੋਜੈਕਟ ਏ ਪਿਓਰਲੀ ਕਮਰਸ਼ੀਅਲ ਪ੍ਰੋਜੈਕਟ ਹੈ ਜੀ ਅਰਬਨ ਡਿਵੈਲਪਮੈਂਟ ਦਾ ਮੇਰੇ ਹਿਸਾਬ ਨਾਲ ਪੰਜਾਬ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ ਅਰਬਨ ਡਿਵੈ ਇਹ ਰੈ residențial ਕੁਝ ਨਹੀਂ ਨਹੀਂ residențial ਕੋਈ ਨਹੀਂ ਇਹਦੇ ਵਿੱਚ ਸਾਰਾ ਕਮਰਸ਼ੀਅਲ ਪ੍ਰੋਜੈਕਟ ਹੀ ਹੈ ਵਰਲਡ ਦੇ ਰੀਨੋਨ ਆਰਕੀਟੈਕਟਸ ਇਹਨੂੰ ਡਿਜ਼ਾਈਨ ਕਰ ਰਹੇ ਨੇ ਪ੍ਰੋਜੈਕਟ ਦਾ ਪ੍ਰਾਈਸ ਕਿਦੋਂ ਸਟਾਰ ਕਰ ਰਹੇ ਨੇ ਪ੍ਰਾਈਸ ਅਲੀ ਡਿਸੀਜਨ ਲੈਣਾ ਹੈ ਜੀ ਪ੍ਰਾਈਸ ਦਾ ਡਿਸੀਜਨ ਅਲ ਲਿੱਤਾ ਨਹੀਂ ਵੈਰੀ ਸੂਨ ਪ੍ਰਾਈਸ ਪ੍ਰਾਈਸ ਦਾ ਡਿਸੀਜਨ ਲੈ ਲਾਂਗੇ ਜੀ ਤੇ ਪ੍ਰਾਈਸ ਵੀ ਕਰ ਦਾਂਗੇ ਫਿਲਹਾਲ ਤੇ ਕੱਲ ਇਹਦੀ EVV ਲਾਂਚ ਕੀਤੀ ਹੈ ਜਿਹੜੀ ਇਹਦੀ ਤਿਆਰ ਹੋਈ ਹੈ ਜਿਸ ਦਾ ਪ੍ਰੋਜੈਕਟ ਡਿਜ਼ਾਈਨ ਹੋਣਾ ਹੈ ਜਿਸ ਦਾ ਪ੍ਰੋਜੈਕਟ ਡਿਜ਼ਾਈਨ ਹੋਏ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋ ਜਾਈ ਆ ਕੀ ਰੈਪਰੈਂਟੇਟ ਵਿੱਚ थैंक यू थैंक यू